ਲੁੱਡਣ ਨੇ ਹੀਰ ਬਾਰੇ ਦੱਸਿਆ। ਲੁੱਡਣ ਬੋਲਿਆ ਉਂਗਲੀ ਕਰ ਉਧਰ, ਸੇਜ ਸਾਹਮਣੇ ਹੀਰ ਸਿਆਲ ਦੀ ਏ। ਚੂਚਕ ਜੱਟ ਦੀ ਲਾਡਲੀ ਸ਼ੇਖ ਨੱਡੀ, ਵਿੱਚ ਅੱਖੀਆਂ ਬਿਜਲੀਆਂ ਪਾਲਦੀ ਏ। ਉਹਦੀ ਚਾਲ ਦੇ ਵਿੱਚ ਕਿਆਮਤਾਂ ਨੇ, ਦਿਲ ਨਖਰਿਆਂ ਨਾਲ ਉਧਾਲਦੀ ਏ। ਉਹਨੂੰ ਮਾਣ ਹੈ ਬੜਾ ਜਵਾਨੀਆਂ ਦਾ, ਭਰੀ ਪੋਟਲੀ ਹੁਸਨ ਜਮਾਲ ਦੀ ਏ। ਵਾਂਗ ਹਰਣੀਆਂ ਚੁੱਗੀਆਂ ਫਿਰੇ ਭਰਦੀ, ਫਿਤਨੇ ਠੋਕਰਾਂ ਨਾਲ ਉਠਾਲਦੀ ਏ। ਕੋਣਾ ਅੱਖ ਦਾ ਨੱਪ ਤੇ ਹੱਸ ਆਖੇ, ਵਸ ਨੱਡਿਆ ਤੈਂਡੜੇ ਨਾਲ ਦੀਏ, ਵਸ ਨੱਡਿਆ ਤੈਂਡੜੇ ਨਾਲ ਦੀਏ।